ਤੇ 10 ਵਜੇ ਆਫੀਸਰ ਆਉਂਦੇ ਹੈਗੇ ਆ, ਆਪਾਂ ਸਵੇਰੇ 10 ਵਜੇ ਆ ਜਾਈਏ ਤੇ 10 ਵਜੇ ਆ ਕੇ ਆਪਾਂ ਸ਼ਾਮੀ 4, 4:30 ਵਜੇ ਤੱਕ ਜਿੰਨੇ ਸਾਡੇ ਆਫੀਸਰਸ ਆ, ਉਹਨਾਂ ਨਾਲ ਆਪਾਂ ਆਪਣਾ ਰਾਬਤਾ ਕਾਇਮ ਕਰ ਸਕਦੇ ਹਾਂ। ਕਾਉਂਸਲਰ ਦਾ ਰੂਲਸ ਹੈ, ਸਾਡਾ ਰਾਈਟ।
ਅਸੀਂ ਲੋਕਾਂ ਦੀ ਪਬਲਿਕ ਦੇ ਕੰਮ ਨਹੀਂ ਕਰਾਉਣੇ ਜਿਨ੍ਹਾਂ ਨੇ ਸਾਨੂੰ ਚੁਣਿਆ।
ਨਾਲੇ ਪਹਿਲੇ ਦਿਨ ਵੇਖਿਆ ਵਾ ਵੀ ਵਰਕਿੰਗ ਡੇ।
ਅਸੀਂ ਤੇ ਪਹਿਲੀ ਵਾਰੀ ਵੇਖਿਆ ਵੀ ਵਰਕਿੰਗ ਡੇ ਵਾਲੇ ਦਿਨ ਮੇਅਰ ਸਾਹਿਬ, ਮੇਅਰ ਦਾ ਦਫ਼ਤਰ
ਇਹ ਕਿੱਦਾਂ ਦੀ ਗੱਲ ਹੈ ਜੀ? ਕਿਉਂਕਿ ਉਹਨਾਂ ਦਾ ਇਹ ਹੁੰਦਾ, ਇੱਥੇ ਬਹਿੰਦਾ ਹੁੰਦਾ ਰੈਗੂਲਰ ਹੀ।
ਸੋ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੇਅਰ ਵਿਵਾਦ ਜਿਹੜਾ ਵਾ ਥਮਣ ਦਾ ਨਾਂ ਨਹੀਂ ਲੈ ਰਿਹਾ। ਸੋ ਅੱਜ 2 ਵਜੇ ਜਿਹੜੇ ਕਾਂਗਰਸ ਦੇ ਕੌਂਸਲਰ, ਜਿਹੜੇ ਕਿ 41 ਕੌਂਸਲਰ ਜਦੋਂ ਮੀਟਿੰਗ ਕਰਨ ਅੰਮ੍ਰਿਤਸਰ ਦੇ ਵਿੱਚ ਕਾਰਪੋਰੇਸ਼ਨ ਨਗਰ ਨਿਗਮ ਵਿੱਚ ਪਹੁੰਚਦੇ ਆ ਤੇ ਮੇਅਰ ਆਫਿਸ ਦੇ ਨਾਲ ਜਿਹੜਾ ਵਾ ਕੌਂਸਲਰ ਰੂਮ ਹੈਗਾ, ਉਹ ਜਿਹੜਾ ਵਾ ਉੱਥੇ ਤਾਲਾ ਵੱਜਾ ਹੁੰਦਾ, ਉੱਥੇ ਅੰਦਰ ਜਾਣ ਦੀ ਜਿਹੜੀ ਹੈ ਅਨੁਮਤੀ ਜਿਹੜੀ ਹੈ ਇਹਨਾਂ ਨੂੰ ਨਹੀਂ ਦਿੱਤੀ ਜਾਂਦੀ ਹੈ। ਸੋ 2 ਵਜੇ ਦਾ ਟਾਈਮ ਹੁੰਦਾ ਵਾ, ਹਾਲਾਂਕਿ ਨਗਰ ਨਿਗਮ ਹਾਊਸ ਜਿਹੜਾ ਵਾ ਸ਼ਾਮ ਦੇ 4-5 ਵਜੇ ਤੱਕ ਚੱਲਦਾ, ਲੇਕਿਨ ਅਗਰ ਕੌਂਸਲਰ ਪਹੁੰਚਦੇ ਆ 2 ਵਜੇ ਦਾ ਮੇਅਰ ਦਾ ਵੀ ਟਾਈਮ ਜਿਹੜਾ ਵਾ ਇੱਥੇ ਆਉਣ ਦਾ ਹੁੰਦਾ ਵਾ। ਸੋ ਉਸ ਤੋਂ ਪਹਿਲਾਂ ਜਦੋਂ ਕਾਂਗਰਸ ਦੇ ਕੌਂਸਲਰ ਪਹੁੰਚਦੇ ਆ, ਉਹ ਤਾਲਾ ਮਿਲਿਆ ਵਾ, ਤਾਲਾ ਜਿਹੜਾ ਵਾ ਉਹ ਲੱਗਾ ਮਿਲਦਾ ਵਾ, ਸੋ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਵਾ। ਸੋ ਵਿਵਾਦ ਜਿਹੜਾ ਵਾ ਉਹ ਹੁੰਦਾ ਵਾ ਕਰਮਚਾਰੀਆਂ ਨਾਲ ਔਰ ਆਖਿਰਕਾਰ ਜਿਹੜਾ ਵਾ ਉਹਨਾਂ ਨੂੰ ਨਗਰ ਨਿਗਮ ਸਦਨ ਦੇ ਵਿੱਚ ਜਾਣਾ ਪੈਂਦਾ ਵਾ। ਔਰ ਨਗਰ ਨਿਗਮ ਸਦਨ ਦੇ ਵਿੱਚ ਜਦੋਂ ਕਾਂਗਰਸ ਦੇ ਕੌਂਸਲਰ ਮੀਟਿੰਗ ਕਰਦੇ, ਉਸ ਦੇ ਵਿੱਚ ਆਰੋਪ ਲਾਉਂਦੇ ਆ ਕਿ ਅਸੀਂ ਅੱਜ ਮੀਟਿੰਗ ਕਰਨ ਆਏ ਹਾਂ ਸ਼ਹਿਰ ਦੀ ਭਲਾਈ ਤੇ ਸ਼ਹਿਰ ਦੀ ਸਵੱਛਤਾ ਤੇ ਸ਼ਹਿਰ ਦੇ ਵਿਕਾਸ ਲਈ। ਜਦੋਂ ਮੀਟਿੰਗ ਕਰਨ ਆਏ, ਕੌਂਸਲਰ ਰੂਮ ਤੇ ਜਾਣ ਦੀ ਕੋਸ਼ਿਸ਼ ਕੀਤੀ, ਉੱਥੇ ਜਾਣ ਨਹੀਂ ਦਿੱਤਾ ਗਿਆ। ਲੇਕਿਨ ਇਸ ਦੇ ਨਾਲ ਨਾਲ ਉਹ ਆਡੀਸ਼ਨਲ ਕਮਿਸ਼ਨਰ ਜਿਹੜੇ ਨਗਰ ਨਿਗਮ ਦੇ ਸੁਰਿੰਦਰ ਸਿੰਘ, ਉਹਨਾਂ ਨੂੰ ਵੀ ਮਿਲੇ, ਉਹਨਾਂ ਨੂੰ ਵੀਡੀਓਗ੍ਰਾਫੀ ਦੀ ਮੰਗ ਕੀਤੀ, ਜਿਹੜਾ ਕਿ ਉਸ ਦਿਨ ਨਗਰ ਨਿਗਮ ਦੀ ਜਦੋਂ ਚੋਣ ਹੁੰਦੀ ਹੈ, ਉਸ ਦਿਨ ਜਿਹੜੇ ਅਣਪਛਾਤਿਆਂ ਤੇ ਜਿਹੜਾ ਵਿਵਾਦ ਹੁੰਦਾ, ਉੱਥੇ ਪਰਚੇ ਦਰਜ ਕੀਤੇ। ਆਖਿਰਕਾਰ ਉਹ ਅਣਪਛਾਤੇ ਕੌਂਸਲਰ ਹੈ ਕਿਹੜੇ ਨੇ, ਉਹ ਵੀਡੀਓਗ੍ਰਾਫੀ ਜੋ ਵੀ ਮੰਗੀ ਜਾਂਦੀ, ਹੋਰ ਕਈ ਗੱਲਾਂ ਜਿਹੜੀ ਦੱਸੀਆਂ। ਇਸ ਤਸਵੀਰਾਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਜਦੋਂ ਕੌਂਸਲਰ ਕਾਂਗਰਸ ਦੇ ਪਹੁੰਚਦੇ ਆ ਔਰ ਕਿਸ ਤਰ੍ਹਾਂ ਵਿਵਾਦ ਹੁੰਦਾ ਹੈ।
ਇਹਨੂੰ ਮੈਂ ਪਹਿਲਾਂ ਤੁਸੀਂ ਜਿਹੜੀ ਗੱਲ ਕਰਨੀ ਉਹ ਕਰਕੇ, ਫਿਰ ਕੁੱਤਿਆਂ ਦਾ ਮੁੱਦਾ ਪ੍ਰਾਇਓਰਟੀ ਤੇ ਆਪਰੇਸ਼ਨਲ ਤੌਰ ਤੇ ਇਹਦੇ ਤੇ ਐਕਸ਼ਨ ਲਿਆ ਜਾਵੇ ਵੀ ਸ਼ਹਿਰ ਦੇ ਲੋਕਾਂ ਨੂੰ ਇਹ ਤੋਂ ਰਿਲੀਫ ਹੋਇਆ।
ਮੇਜਰ ਮਸਲਾ ਹੈ।
ਅਸੀਂ 41 ਦੇ 41 ਇਹਦੇ ਤੇ ਇੱਕੋ ਵਰਡ ਲਿਖ ਕੇ ਦੇਣ ਨੂੰ ਤਿਆਰ ਹੈ ਆਪਣੇ ਲੈਟਰ ਹੈੱਡ ਤੇ ਵੀ ਕੁੱਤਿਆਂ ਦੀ ਸਮੱਸਿਆ ਤੋਂ ਗੁਰੂ ਨਗਰੀ ਦੇ ਲੋਕਾਂ ਨੂੰ ਨਿਜਾਤ ਦਿਵਾਓ।
ਪਹਿਲੀ ਗੱਲ ਇਹ
ਦੂਜੀ ਸਮੱਸਿਆ ਸੀਵਰੇਜ ਦੀ, ਪਾਣੀ ਦਾ। ਹਾਂ ਗਗਨ ਭਾਈ, ਦੱਸੋ।
ਮੇਨ ਪ੍ਰੋਬਲਮ
ਸੀਵਰੇਜ, ਸੀਵਰੇਜ, ਇਹ ਦੋ ਮੁੱਦੇ, ਵਾਟਰ ਸਪਲਾਈ। ਹਾਂ।
ਆਈਡੀ ਫੜਾ ਦੇ ਉਹਨਾਂ ਨੂੰ।
ਹਾਂ,
ਸਾਰੇ
ਕੌਂਸਲਰ ਇਕੱਠੇ ਹੋਏ ਆ ਕਾਂਗਰਸ ਪਾਰਟੀ ਵੱਲੋਂ।
ਰੰਧਾਵਾ, ਪਿੱਛੇ ਕਰੀਂ, ਰੰਧਾਵਾ, ਫੋਨ ਪਿੱਛੇ ਕਰੀਂ।
ਇੱਕ ਅਸੀਂ ਪਿਛਲੇ 2 ਦਿਨ ਤੋਂ ਨਿਊਜ਼ਪੇਪਰ ਤੋਂ, ਇੱਕ ਮਿੰਟ, ਪਤਾ ਲੱਗਿਆ ਕਿ ਜਿਹੜੇ, ਇੱਕ ਮਿੰਟ ਯਾਰ, ਚੁੱਪ ਕਰ ਵੀ ਉੱਥੇ
ਸੱਚ ਸਾਰੀ ਕਾਰਪੋਰੇਸ਼ਨ ਨੂੰ ਪਤਾ ਹੈ ਕਿ ਸੱਚ ਕੀ ਹੈ।
ਦੇਖੋ, ਅਫਸਰਾਂ ਦੀ ਮਜਬੂਰੀ ਹੁੰਦੀ ਹੈ, ਪਰ ਉਹ ਤੁਹਾਨੂੰ ਪਤਾ ਹੀ ਸਾਰਾ। ਨਹੀਂ ਸਰ, ਮੈਂ
ਕੈਮਰਾ ਬਚਾਉਣਾ।
ਮੈਂ ਇਸ ਕਰਕੇ ਤੁਹਾਨੂੰ ਇੱਕ ਗੱਲ ਕਹੀ ਕਿ ਸਹੁੰ ਚੁੱਕ ਸਮਾਗਮ ਹੋਇਆ, ਇਲੈਕਸ਼ਨ ਨਹੀਂ ਹੋਈ। ਮੈਂ ਇਸ ਕਰਕੇ ਜੇ ਇਲੈਕਸ਼ਨ ਹੋਈ ਨਹੀਂ, ਮੈਂ ਕਹਿੰਦਾ ਇਲੈਕਸ਼ਨ ਪ੍ਰੋਸੈਸ ਉਹ ਇਲੈਕਸ਼ਨ ਹੋਈ ਨਹੀਂ। ਮੈਂ ਤੁਹਾਨੂੰ ਸਹੁੰ ਚੁੱਕ ਸਮਾਗਮ ਤੇ ਜੋ ਕੁਝ ਹੋਇਆ, ਉਹਦੇ ਬਾਅਦ ਚੋਂ ਅਖਬਾਰਾਂ 'ਚ ਸੁਣਨ 'ਚ, ਪੜ੍ਹਨ 'ਚ ਆਇਆ ਕਿ ਪੰਜ ਛੇ ਅਣਪਛਾਤੇ ਕੌਂਸਲਰ। ਸਰ, ਮੈਨੂੰ ਪਹਿਲੀ ਗੱਲ ਤੇ ਇਹ ਦੱਸੋ ਕਿ ਕੌਂਸਲਰ ਵੀ ਕਦੀ ਅਣਪਛਾਤੇ ਹੋਏ ਨੇ?
ਹਾਂਜੀ, ਸਾਨੂੰ ਲੋਕਾਂ ਨੇ ਵੋਟਾਂ ਪਾਈਆਂ, ਇੱਕ ਕੌਂਸਲਰ ਕੋਲ ਮਿਨੀਮਮ ਵੀ ਜਾਓ ਨਾ ਤੇ 10,000 ਵੋਟ ਉਹਨੂੰ ਪੈਂਦੀ ਹੈ, 10,000 ਦੀ ਵਾਰਡ ਹੁੰਦੀ, ਚਲੋ ਵੱਧ ਘੱਟ ਵੋਟ ਜਿਹੜੀ ਮਰਜ਼ੀ ਪਏ। ਔਰ ਜੇ ਅੱਜ ਉਹ ਵੀ ਅਣਪਛਾਤੇ ਹੋ ਗਏ ਤੇ ਇਹ ਦਫ਼ਤਰ ਦਾ ਫਿਰ ਫਾਇਦਾ ਕੀ? ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਔਰ ਅਣਪਛਾਤੇ ਕੌਂਸਲਰ, ਔਰ ਕਿਸ ਚੀਜ਼ ਦਾ ਸਾਡੇ ਤੇ ਪਰਚਾ? ਇਹ ਤੁਸੀਂ ਇਹ ਦੱਸ ਦਿਓ ਕਿ ਕਿਸ ਚੀਜ਼ ਦਾ ਸਾਡੇ ਤੇ ਪਰਚਾ ਹੈ? ਕਿਸੇ 41 40 ਹੋਇਆ ਤਾਂ ਕਾਂਗਰਸੀਆਂ ਤੇ ਹੀ ਹੈ, ਹੋਰ ਤੇ ਕਿਤੇ ਹੋਇਆ ਨਹੀਂ, ਆਪ ਵਾਲਿਆਂ ਤੇ ਤਾਂ ਹੋਇਆ ਨਹੀਂ ਹੋਣਾ ਜੀ। ਜੇ ਉਹਨਾਂ ਤੇ ਹੋਇਆ ਤਾਂ ਫਿਰ ਇਹ ਦੱਸ ਦਿਓ, ਅਸੀਂ ਚੱਲਾਂਗੇ।
ਇਹਨਾਂ ਦਾ ਕਮਿਸ਼ਨਰ ਦਾ ਇੱਕ ਮਕਸਦ ਹੈ, ਇਹਨਾਂ ਨੂੰ ਐਜ਼ ਏ ਪ੍ਰੈਸ਼ਰ ਨਾ ਬਿਲਡ ਅਪ ਕਰੋ। ਸਾਨੂੰ ਜੇ ਤੁਹਾਨੂੰ ਲੱਗਦਾ ਤੇ ਤੁਸੀਂ ਸਾਨੂੰ ਦੱਸੋ।
ਤੁਸੀਂ ਨਾਲ
ਅਸੀਂ ਉਹ ਵੀ ਤਿਆਰ ਹਾਂ ਹਰ ਚੀਜ਼ ਨੂੰ ਫੇਸ ਕਰਨ ਤੇ। ਸਾਨੂੰ ਉਹਦੇ 'ਚ ਕੋਈ ਦੁਚਿੱਤੀ ਨਹੀਂ, ਦੋ ਰਾਏ ਨਹੀਂ। ਅਸੀਂ ਉਸ ਵਾਸਤੇ ਰੈਡੀ, ਲੇਕਿਨ ਅਸੀਂ ਚਾਹੁੰਦੇ ਕਿ ਤੁਸੀਂ ਦੱਸੋ ਸਾਡੇ ਅਣਪਛਾਤੇ ਕਿਹਨੂੰ ਕਿਹਨੂੰ ਪਾ ਰਹੇ ਹੋ, ਅਸੀਂ ਉਹਦੇ ਤਿਆਰ ਨਾਲ ਆਪਣੀ ਤਿਆਰੀ ਕਰ ਲਈਏ।
ਤਿਆਰੀ ਕਰ ਲਈਏ।
ਠੀਕ ਹੈ ਨਾ ਗੱਲ? ਵੀ
ਜੇ ਤੁਹਾਨੂੰ ਨਾਮ ਪਤਾ ਹੈ, ਜੇ ਨਾਮ ਪਤਾ ਹੈ, ਇੱਥੇ ਬੁਲਾ ਲਓ, ਅਫਸਰ ਨੂੰ ਬੁਲਾ ਲਓ, ਜਿਹੜੇ ਥਾਣੇ ਮਜੀਠਾ ਰੋਡ ਨੇ, ਤੁਹਾਨੂੰ ਅਰੈਸਟ ਪਾ ਲਓ, ਹੁਣੇ ਪਾ ਲਓ।
ਸਾਰੇ ਹਾਜ਼ਰ ਹੈ।
ਪਰ 41 ਦਿਨ
ਅਸੀਂ ਆਪ ਹੀ ਆ ਗਏ ਆਪਣੀ ਅਰੈਸਟ ਪਾਉਣ, ਜੇ ਤੁਹਾਨੂੰ ਲੱਗਦਾ ਅਸੀਂ ਆ ਗਏ।
ਇੱਕ ਮਿੰਟ, ਇਨ ਫਿਊਚਰ ਵੀ ਵੇਖੋ, ਤੁਹਾਨੂੰ ਕਸ਼ਟ ਕਰਨ ਦੀ ਲੋੜ ਨਹੀਂ ਪਊ। ਤੁਸੀਂ ਇਹਨਾਂ ਨੂੰ ਦੱਸ ਦਿਓ, ਕਿਸੇ ਹੋਰ ਵੀਰ ਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਅਸੀਂ ਆਪੇ ਤੁਹਾਡੇ ਕੋਲ ਪਹੁੰਚ ਜਾਵਾਂਗੇ।
ਨਾਲੇ ਪੰਜ ਛੇ ਨਹੀਂ, 41।
ਆਪੇ ਆ ਜਾਣਗੇ। ਕਿਉਂਕਿ ਅਸੀਂ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਆ, ਕੋਈ ਭੱਜੇ ਭਜਾਏ ਬੰਦੇ ਨਹੀਂਗੇ। ਸ਼ਹਿਰ 'ਚ ਰਹਿਣ ਵਾਲੇ ਆ, ਰੈਗੂਲਰ ਲੜ ਰਹੇ ਆ, ਜਿੱਤ ਰਹੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸ਼ਹਿਰ ਦੇ ਜਿੰਨੀ ਜਨਤਾ ਨੇ ਸਾਨੂੰ ਨੁਮਾਇੰਦਾ ਬਣਾ ਕੇ ਭੇਜਿਆ, ਕੋਈ ਸੋਚ ਕੇ ਨੁਮਾਇੰਦਾ ਬਣਾਇਆ। ਪਰ ਜੇ ਅਸੀਂ ਇਹੋ ਜਿਹੀ ਕੋਈ ਕਿਸੇ ਵੀਰ ਨੇ ਇਹੋ ਜਿਹੀ ਮਾੜੀ ਹਰਕਤ ਨਹੀਂ ਕੀਤੀ, ਪਰ ਫਿਰ ਵੀ ਜੇ ਤੁਹਾਡੇ ਮੁਤਾਬਕ ਸਾਡੇ 'ਚ ਕੋਈ ਹੈਗਾ, ਸਾਨੂੰ ਦੱਸੋ, ਅਸੀਂ ਆਪ ਲੈ ਕੇ ਉਹਨੂੰ ਹਾਜ਼ਰ ਹੋਵਾਂਗੇ ਤੁਹਾਡੇ ਕੋਲ।
ਬਿਲਕੁਲ।
ਸਰ, ਇੱਕ ਬਾਬਾ ਸਾਹਿਬ ਕਹਿੰਦੇ ਨੇ, ਜੋ ਪਾਪ ਕਰਦਾ ਉਹ ਤੇ ਪਾਪੀ ਹੁੰਦਾ ਹੀ ਏ, ਪਰ ਜਿਹੜਾ ਪਾਪ ਸਹਿੰਦਾ ਉਹ ਸਭ ਤੋਂ ਵੱਡਾ ਪਾਪੀ ਜੇ। ਪਾਪ ਨਹੀਂ ਸਹਾਂਗੇ ਆਪਾਂ।
Very good.
ਇੱਕ ਦੂਜੀ ਗੱਲ, ਇੱਕ ਦੇ ਆਰਡਰਾਂ ਤੇ ਵੀਡੀਓਗ੍ਰਾਫੀ ਦਾ ਆਰਡਰ ਆਇਆ ਸੀ, ਸਾਨੂੰ ਵੀਡੀਓ ਦਿਖਾਈ।
ਨਹੀਂ, ਉਹ ਤੁਸੀਂ ਜਿਹੜਾ ਹੈਗਾ, ਦੇਖੋ, it is part of this thing, election process the part ਹੈਗਾ। ਤੁਸੀਂ ਉਹਨੂੰ ਐਪਰੋਪ੍ਰੀਏਟ ਐਪਲੀਕੇਸ਼ਨ ਦੇ ਕੇ, I think that will be given to you. ਮੈਂ ਤੁਹਾਨੂੰ ਫਰੈਂਕਲੀ ਦੱਸ ਦਿਆਂ ਕਿ ਜਦੋਂ ਤੁਸੀਂ ਜਿੱਦਾਂ ਜੋ ਮੈਂ ਮੀਡੀਆ 'ਚ ਪੜ੍ਹਿਆ ਹੈਗਾ, I not gone through the papers, ਕਿ ਤੁਸੀਂ ਹਾਈ ਕੋਰਟ ਗਏ ਸੀ, ਉਹਨਾਂ ਨੇ ਕਿਹਾ go to the election petition, ਜਿਹੜਾ ਟ੍ਰਿਬਿਊਨਲ ਹੈ, ਤੇ ਜਦੋਂ ਟ੍ਰਿਬਿਊਨਲ ਆਰਡਰ ਕਰੇਗਾ, that will be given to the tribunal, not ਬਾਕੀ ਤੁਸੀਂ ਦਿਓ ਐਪਲੀਕੇਸ਼ਨ।
commissioner ਸਾਹਿਬ, ਤੁਸੀਂ ਇੱਕ ਤੁਸੀਂ ਇਹ ਜਿਹੜੀ ਤੁਸੀਂ ਕਹਿ ਰਹੇ ਇਲੈਕਸ਼ਨ ਪਟੀਸ਼ਨ ਦਾ, ਇਹ ਹਾਲੇ ਤੁਸੀਂ ਆਨਲਾਈਨ
ਮੈਂ ਵੀ ਇਹੀ ਕਿਹਾ ਕਿ ਮੀਡੀਆ ਦੇ ਥਰੂ ਪੜ੍ਹਿਆ ਮੈਂ।
ਮੀਡੀਆ ਥਰੂ ਹੀ ਹੈ। ਤੁਸੀਂ ਹਾਈ ਕੋਰਟ ਦੀ ਜਿਹੜੀ ਵੈਬਸਾਈਟ ਉੱਤੇ ਚੈੱਕ ਕਰ ਲਓ, ਅੰਡਰ ਸਟੇਟਸ ਪੈਂਡਿੰਗ।
ਪੈਂਡਿੰਗ ਆ ਰਿਹਾ।
ਪ੍ਰੋਸੈਸ ਦੱਸ ਦਿਓ, ਅਸੀਂ ਲੈਣ ਵਾਲੇ ਪ੍ਰੋਸੈਸ ਅਡਾਪਟ ਕਰਨ ਨੂੰ ਤਿਆਰ ਹਾਂ।
ਪ੍ਰੋਸੈਸ ਤੁਹਾਨੂੰ ਇਹ ਦੱਸਦਾ ਕਿ ਪ੍ਰੋਸੈਸ ਇਹੀ ਹੈ।
ਤੁਹਾਡੇ ਮੰਤਰੀ ਸਾਹਿਬ ਨੇ ਪ੍ਰੈਸ ਦੇ ਵਿੱਚ ਗਿਆ ਸੀ ਵੀ ਜਿਹਨੂੰ ਚਾਹੀਦੀ ਹੈ ਕਮਿਸ਼ਨਰ ਸਾਹਿਬ ਕੋਲ ਵੀਡੀਓ ਲੈ ਸਕਦਾ, ਪ੍ਰੈਸ ਨੂੰ ਗਿਆ ਸੀ।
ਨਾਲੇ ਅਸੀਂ ਆਪਣੇ ਲਈ ਅਸੀਂ ਸ਼ਹਿਰ ਦੇ ਲੋਕਾਂ ਦੀ ਮੰਗਦੇ, ਸ਼ਹਿਰ ਦੇ ਲੋਕ ਦੇਖਣਾ ਚਾਹੁੰਦੇ ਅੰਦਰ ਕੀ ਹੋਇਆ।
ਚਲੋ ਆਪਾਂ ਇਹਨਾਂ ਨੂੰ ਪ੍ਰੋਸੈਸ
ਹਾਂ, ਪ੍ਰੋਸੈਸ ਪੁੱਛ ਲਓ, ਉਹ ਆਪਾਂ ਐਪਲੀਕੇਬਲ ਹੋ ਜਾਏ।
ਪ੍ਰੋਸੀਜਰ ਇਹੀ ਹੈਗਾ, ਤੁਹਾਡੇ ਵੀ ਸਾਰੇ ਲਾਇਰਸ ਰਿਸਪੈਕਟੇਬਲ ਹੁੰਦੇ ਆ। ਪ੍ਰੋਸੀਜਰ ਇਹਦਾ ਇਹੀ ਹੈ ਕਿ ਟ੍ਰਿਬਿਊਨਲ 'ਚ ਜਦੋਂ ਤੁਸੀਂ ਪਾਣਾ ਹੈਗਾ, ਟ੍ਰਿਬਿਊਨਲ will order ਕਿ ਸਾਨੂੰ ਜਿਹੜਾ ਰਿਕਾਰਡ ਦਿਓ ਐਂਡ ਰਿਕਾਰਡ ਇਨਕਲੂਡਸ ਵੀਡੀਓਗ੍ਰਾਫੀ, ਤਾਂ ਤੁਸੀਂ ਵੀਡੀਓਗ੍ਰਾਫੀ ਲੈ ਕੇ ਫਿਰ
ਸਰ, ਇੱਕ ਮੀਡੀਆ ਸਾਹਮਣੇ ਤੁਸੀਂ ਇਹ ਤੇ ਮੰਨਦੇ ਹੋ ਨਾ ਕਿ ਵੀਡੀਓਗ੍ਰਾਫੀ ਹੋਈ ਹੈ?
ਬਿਲਕੁਲ ਹੋਈ ਹੈ।
ਸਾਰੀ ਕੰਪਲੀਟ ਹੋਈ ਹੈ?
ਹਾਂ, ਬਿਲਕੁਲ ਹੋਈ। ਸਾਨੂੰ ਮਾਨਯੋਗ ਹਾਈ ਕੋਰਟ ਦੇ ਆਰਡਰ ਸੀਗੇ, ਅਸੀਂ
ਹੋਈ ਹੈ ਨਾ, ਬਸ ਠੀਕ ਹੈ।
ਬਸ ਠੀਕ ਹੈ, ਜੇ ਪਹਿਲਾਂ।